ਹਾਂਜੀ ਮਿੱਤਰ ਪਿਆਰਿਓ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood T V ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵਧੀਆ। ਆਜੋ ਤੁਹਾਨੂੰ ਬਾਈ ਸ਼ਰਮੇ ਨਾਲ ਮਿਲਾਉਣੇ ਆ, ਵੱਖ-ਵੱਖ ਟਰੈਕਟਰਾਂ ਬਾਰੇ ਜਾਣਕਾਰੀ ਦਿੰਨੇ ਆ, ਬਾਈ ਤੋਂ ਕਰਾਉਣੇ ਆ ਵੱਡੇ ਵੱਡੇ ਡਿਸਕਾਊਂਟ। ਆਜੋ ਅੱਗੇ ਵੀਡੀਓ ਕਰਦੇ ਆ ਕੰਟੀਨਿਊ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ?
ਵਧੀਆ ਵੀਰੇ ਵਧੀਆ, ਤੁਸੀਂ ਸੁਣਾਓ?
ਕਿਵੇਂ ਹੋਰ ਬਾਈ ਢਿੱਲੋਂ ਸਾਹਿਬ, ਠੀਕ ਹੋ?
ਬਸ ਚੜ੍ਹਦੀ ਕਲਾ ਬਾਈ, ਤੂੰ ਸੁਣਾ ਆਪਣਾ।
ਹਾਂ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਵੀਰੇ ਤੁਹਾਨੂੰ। ਅੱਜ ਬਾਈ ਆਪਾਂ ਸਿਰਾ ਲਾਵਾਂਗੇ ਦੋ ਹਾਲੈਂਡ ਦਾ।
ਠੀਕ ਠੀਕ ਆ ਬਾਈ, ਠੀਕ ਹੈ,
ਹਾਲੈਂਡ ਮੇਰੇ ਆਪਦੇ ਆ ਖੁਦ ਦੇ, ਠੀਕ ਹੈ ਗੱਲ, ਉਹ ਦਿਖਾਵਾਂਗੇ। ਸਭ ਤੋਂ ਪਹਿਲਾਂ ਅੱਠ ਸੌ ਪਚਵੰਜਾ ਦਿਖਾਉਣਾ ਮੈਂ, ਠੀਕ ਹੈ ਜੀ ਗੱਲ।
ਠੀਕ ਆ ਬਾਈ,
ਸਾਰਾ ਓਰੀਜਨਲ ਆ, ਪੰਜਾਬ ਨੰਬਰ ਦੇ ਵਿੱਚ ਆ ਵੀਰੇ, ਸਿੰਪਲ ਸਟੀਅਰਿੰਗ ਆ।
ਠੀਕ ਆ ਬਾਈ,
ਦੋ ਹਜ਼ਾਰ ਦੋ ਮਾਡਲ ਆ, ਟਾਇਰ ਮੂਹਰਲੇ ਨਵਿਆਂ ਵਰਗੇ, ਪਿਛਲੇ ਬਾਈ ਸੱਤਰ ਪੈਸੇ ਆ।
ਠੀਕ ਹੈ,
ਜ਼ਿਮੀਂਦਾਰ ਟਰੈਕਟਰ ਆ, ਧੋਤਾ ਵੀ ਨਹੀਂ ਹੈਗਾ ਇਹਦੇ ਆ। ਸਾਡੇ ਪਿੰਡੋਂ ਆ ਬਾਈ ਗਿੱਲਾਂ ਦਾ।
ਠੀਕ ਆ ਬਾਈ,
ਮੁੱਲ ਬਾਈ ਦੋ ਲੱਖ ਅਠਾਹਠ ਹਜ਼ਾਰ ਲਿਖਿਆ ਇਹਦੇ ਉੱਤੇ, ਦੋ ਲੱਖ ਅਠਾਹਠ ਹਜ਼ਾਰ ਰੁਪਇਆ ਡਿਮਾਂਡ ਲਿਖੀ ਆ ਬਾਈ, ਠੀਕ ਹੈ ਗੱਲ।
ਹਾਂ ਬਾਈ,
ਗੇਅਰ ਇੰਜਨ ਦਾ ਓਕੇ ਆ, ਬਾਹਿਆ ਹੋਇਆ ਇਹਨਾਂ ਸਾਡੇ ਪਿੰਡ 'ਚ ਹੀ ਚੱਲਦਾ ਇਹ।
ਠੀਕ ਆ ਬਾਈ,
ਦੋ ਅਠਾਹਠ ਡਿਮਾਂਡ ਆ ਜੀ, ਦੋ ਲੱਖ ਤੇ ਪਚਵੰਜਾ ਹਜ਼ਾਰ ਦਾ ਟਰੈਕਟਰ ਮਿਲ ਜੂਗਾ, ਠੀਕ ਹੈ।
ਠੀਕ ਆ ਬਾਈ,
ਉਦੋਂ ਬਾਅਦ ਆਸ਼ਾ ਟਰੈਕਟਰ ਆ ਗਿਆ ਬਿਲਕੁਲ ਨਵਾਂ, ਤੇਲ ਬ੍ਰੇਕਾਂ ਦੇ ਵਿੱਚ ਆ, ਪਾਵਰ ਸਟੀਅਰਿੰਗ ਆ ਬਾਈ, ਬਿਲਕੁਲ ਨਵਾਂ ਬਾਈ ਟਰੈਕਟਰ ਆ। ਤੇ ਟਾਇਰ ਨਾਲ ਦੇ ਟਾਇਰ ਬਾਈ ਪਚਾਸੀ ਨੱਬੇ ਪੈਸੇ। ਚੱਲਿਆ ਕਿੰਨਾ? ਛੇ ਸੌ ਅਠਾਈ ਘੰਟੇ, ਨੱਬੇ ਪਚਾਨਵੇਂ ਪੈਸੇ ਟਾਇਰ ਆ, ਤੇਲ ਬ੍ਰੇਕਾਂ ਦੇ ਵਿੱਚ ਆ।
ਠੀਕ ਆ ਬਾਈ,
ਢਿੱਲੋਂ ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਜਾਊਗਾ।
ਠੀਕ ਆ ਬਾਈ, ਠੀਕ ਆ, ਠੀਕ ਆ ਬਾਈ,
ਪਾਵਰ ਸਟੀਅਰਿੰਗ ਆ ਇੱਥੇ ਮਾਰ ਸੁਪਰ ਪਲੱਸ ਪੀ ਵੀ ਗਿਆਰਾਂ, ਠੀਕ ਹੈ।
ਠੀਕ ਆ ਬਾਈ, ਠੀਕ ਆ ਬਾਈ।
ਤਿੰਨ ਸੱਠ ਡਿਮਾਂਡ ਆ, ਬਾਈ ਮਾਡਲ ਆ, ਪਾਵਰ ਸਟੀਅਰਿੰਗ ਆ,
ਕੋਈ ਜਾਇਜ਼ ਜਿਹਾ ਮੁੱਲ ਦੱਸੀ ਵੀ ਬਸ ਸਰੀ ਲਾ ਦੇ ਕੰਮ।
ਤਿੰਨ ਲੱਖ ਚਾਲੀ ਹਜ਼ਾਰ। ਇਹ ਤਾਂ ਸਿਰਾ ਯਾਰ।
ਠੀਕ
ਬਾਅਦ ਇੰਡੋ ਫਾਰਮ ਬਿਲਕੁਲ ਨਵਾਂ ਬਾਈ, ਠੀਕ ਹੈ ਗੱਲ।
ਠੀਕ ਹੈ ਬਾਈ,
ਰੁਪਈਏ ਦਾ ਰੁਪਈਆ ਟਰੈਕਟਰ ਆ। ਅਦੇ ਕੁੱਟੀਆਂ ਦੇ ਉੱਤੇ ਵੀ ਬਾਈ ਇਹਦੇ ਅਪੋਲੋ ਲਿਖਿਆ ਪਿਆ ਨਾਲ ਦੇ ਟਾਇਰਾਂ ਤੇ।
ਠੀਕ ਆ ਬਾਈ,
ਤਿੰਨ ਸਾਢੇ ਤਿੰਨ ਸੌ ਘੰਟਾ ਚੱਲਿਆ ਹੋਇਆ ਬਾਈ, ਜਮਾ ਤਾਜ਼ਾ ਟਰੈਕਟਰ ਆ।
ਠੀਕ ਆ ਬਾਈ,
ਪੁਰਾਣਾ ਕੱਟਿਆ ਜਾਊ, ਲੋਨ ਫਾਈਨੈਂਸ ਹੋ ਜੂਗਾ, ਸਾਰਾ ਸਮਾਨ ਆ, ਡੰਡਾ ਫੱਟੀ ਛਤਰੀ, ਡਬਲ ਡਿਸਟ੍ਰੀਬਿਊਟਰ ਢਿੱਲੋਂ ਸਾਹਿਬ।
ਠੀਕ ਆ, ਠੀਕ ਆ ਬਾਈ, ਠੀਕ ਆ,
ਚੱਲਿਆ ਕਿੰਨਾ ਤੈਨੂੰ ਇਹ ਵੀ ਕਲੀਅਰ ਕਰ ਹੀ ਦਿੰਨਾ ਫਿਰ ਮੈਂ ਹੁਣ। ਚੱਲਿਆ ਕਿੰਨਾ? ਚਾਰ ਸੌ ਚੁਰੰਜਾ ਘੰਟੇ, ਚਾਰ ਸੌ ਪਚਵੰਜਾ ਘੰਟੇ ਮੰਨ ਲਾ ਬਾਈ।
ਠੀਕ ਆ ਬਾਈ,
ਤੇ ਪੁਰਾਣਾ ਕੱਟਿਆ ਜਾਊ, ਲੋਨ ਫਾਈਨੈਂਸ ਹੋ ਜੂਗਾ।
ਠੀਕ ਆ ਬਾਈ।
ਕੀ ਡਿਮਾਂਡ ਆ? ਪੰਜਾਬ ਨੰਬਰ ਦੇ ਵਿੱਚ ਆ, ਚਾਰ ਪਝੱਤਰ ਡਬਲ ਦਾ ਦੋ ਹਜ਼ਾਰ ਬਾਈ, ਚਾਰ ਲੱਖ ਤੇ ਪੰਤਾਲੀ ਹਜ਼ਾਰ ਦਾ ਟਰੈਕਟਰ ਮਿਲ ਜੂ ਵੀਰੇ।
ਚਾਰ ਲੱਖ ਪਝੱਤਰ। ਠੀਕ ਆ ਬਾਈ, ਠੀਕ ਆ ਬਾਈ,
ਉਸ ਤੋਂ ਬਾਅਦ ਦੇ ਵਿੱਚ ਅੱਠ ਸੌ ਪਚਵੰਜਾ ਦੋ ਹਜ਼ਾਰ ਅਠਾਰਾਂ ਮਾਡਲ, ਪਿਛਲੇ ਪੰਦਰਾਂ ਦੇ ਟਾਇਰ ਆ, ਮੂਹਰਲੇ ਸੱਤ ਪੰਜਾਹ ਸੋਲਾਂ, ਚਾਰੇ ਟਾਇਰ ਬਿਲਕੁਲ ਨਵੇਂ ਆ, ਐਮ ਆਰ ਐਫ ਦੇ ਟਾਇਰ ਆ ਵੀਰੇ, ਡਬਲ ਡਿਸਟ੍ਰੀਬਿਊਟਰ ਦੇ ਵਿੱਚ ਆ, ਪੁਰਾਣਾ ਕੱਟਿਆ ਜਾਊ, ਲੋਨ ਫਾਈਨੈਂਸ ਹੋ ਜੂਗਾ।
ਠੀਕ ਆ ਬਾਈ, ਠੀਕ ਆ ਬਾਈ, ਠੀਕ ਆ ਬਾਈ,
ਸਾਰਾ ਸਮਾਨ ਆ, ਡੰਡਾ ਫੱਟੀ ਛਤਰੀ, ਠੀਕ ਹੈ ਨਾ ਗੱਲ?
ਠੀਕ ਆ ਬਾਈ।
ਤੇ ਰੇਟ ਹੈਗਾ ਜੀ ਪੰਜ ਲੱਖ ਸੱਠ ਹਜ਼ਾਰ।
ਪੰਜ ਲੱਖ ਸੱਠ ਹਜ਼ਾਰ।
ਟਰੈਕਟਰ ਇੱਕੋ ਹੀ ਰੇਟ ਕਹੂੰਗਾ, ਪੰਜ ਲੱਖ ਤੇ ਤੀਹ ਹਜ਼ਾਰ ਦਾ।
ਠੀਕ ਆ ਬਾਈ। ਠੀਕ ਆ ਬਾਈ।
ਇਹ ਆ ਗਿਆ ਬਾਈ ਜੀ ਆਪਦਾ ਟਰੈਕਟਰ ਮੇਰਾ, ਪੰਜਾਬ ਨੰਬਰ ਦੇ ਵਿੱਚ ਆ, ਪੀ ਵੀ ਗਿਆਰਾਂ ਘੋੜਾ ਵੈਂਪਰਾ, ਦੋ ਸਲੈਂਸਰ ਆ, ਡੰਡਾ ਫੱਟੀ ਛਤਰੀ ਨਾਲ, ਪਚੱਤਰ ਅੱਸੀ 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 ਪੈਸੇ ਟਾਇਰ ਹੈਗੇ ਆ ਬਾਈ।
ਠੀਕ ਆ ਬਾਈ। ਠੀਕ ਆ ਬਾਈ।
ਪਿਛਲੇ ਗੁੱਡਈਅਰ ਦੇ ਆ, ਮੂਹਰਲੇ ਐਮ ਆਰ ਐਫ ਦੇ ਆ ਵੱਡੇ ਟਾਇਰ।
ਠੀਕ ਆ ਬਾਈ। ਠੀਕ ਆ ਬਾਈ।
ਠੀਕ ਹੈ, ਸਿੰਪਲ ਸਟੀਅਰਿੰਗ ਦੇ ਵਿੱਚ ਆ, ਸਾਰਾ ਓਰੀਜਨਲ ਆ, ਗੇਅਰ ਇੰਜਨ ਤਾਂ ਰੁਪਈਏ ਦਾ ਰੁਪਈਆ ਹੀ ਆ ਬਾਈ।
ਠੀਕ ਆ ਬਾਈ।
ਦਸ ਮਾਡਲ ਆ, ਤਿੰਨ ਲੱਖ ਪੈਂਤੀ ਹਜ਼ਾਰ ਡਿਮਾਂਡ ਆ ਵੀਰੇ।
ਕੋਈ ਜਾਇਜ਼ ਜਿਹਾ ਮੁੱਲ ਕਿੰਨੇ ਦਾ ਛੱਡਦੇ?
ਇੱਕੋ ਹੀ ਰੇਟ ਬੋਲਾਂ, ਦੋ ਲੱਖ ਤੇ ਪਚਾਨਵੇਂ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਬਾਈ।
ਇੱਕੋ ਹੀ ਰੇਟ ਬੋਲਦੇ ਯਾਰ। ਠੀਕ ਆ ਬਾਈ।
ਕੋਈ ਦੇ ਦੂ?
ਨਹੀਂ ਦੇ ਸਕਦਾ।
ਦੇ ਕੇ ਦਿਖਾ ਦੇ।
ਠੀਕ ਆ ਬਾਈ।
ਹਾਂਜੀ ਹਾਂਜੀ ਹਾਂਜੀ, ਪਾਸਿੰਗ ਹੈਗੀ ਜੀ, ਨਾ ਕਰਵਾ ਕੇ ਤੇ ਨਾ ਨਾ ਹੋ ਜੂਗਾ।
ਪਾਸਿੰਗ ਹੈਗਾ, ਪਾਸਿੰਗ ਹੈਗਾ, ਪਾਸ
ਦਸ ਮਾਡਲ ਆ, ਪੱਚੀ ਤੱਕ ਪਾਸਿੰਗ ਆ ਬਾਈ ਜੀ। ਪਾਸਿੰਗ ਇਹਦੀ ਵੀ ਆ, ਦੋ ਹਜ਼ਾਰ ਛੇ ਮਾਡਲ ਆ, ਛੱਬੀ ਤੱਕ ਪਾਸਿੰਗ ਇਹਦੀ ਇਹਦੀ ਪਾਸਿੰਗ ਆ ਛੱਬੀ ਤਾਈਂ।
ਇਹਦੀ।
ਆ ਜਾ, ਤਸੱਲੀ ਕਰਾਣਾ ਬਾਈ ਯਾਰ।
ਚੱਲ ਕੋਈ ਨੀ, ਕੋਈ ਨੀ, ਕੋਈ ਤੂੰ ਕਰਿਆ ਕਰੋ।
ਧੂੜ ਚ ਤਾਂ ਤੂੰ ਨੇ ਇੱਕ ਮਿੰਟ ਚੱਲੀ ਜਾਂਦੇ ਵੀਡੀਓ ਆ ਤੇਰੀ
ਕੋਈ ਨਾ, ਵੀਡੀਓ ਵਿੱਚ ਵੀ ਕਿਹੜਾ ਗਲਤ ਚੀਜ਼ ਆ।
ਅੱਛਾ ਅੱਛਾ,
ਛੱਬੀ ਚਾਰ ਦੋ ਹਜ਼ਾਰ ਛੱਬੀ ਮਾਡਲ ਕਿੰਨਾ ਜੀ? ਛੇ ਮਾਡਲ ਨੇ ਜੀ। ਪਾਸਿੰਗ ਪਈ ਆ ਵੀਰੇ ਦੀ, ਕਿਸੇ ਨੇ ਕਰਵਾਈ ਹੋਈ ਆ। ਪਾਵਰ ਸਟੀਅਰਿੰਗ ਦੇ ਵਿੱਚ ਸਾਰਾ ਓਰੀਜਨਲ ਆ, ਕੋਪਾ ਟਰੈਕਟਰ ਆ ਬਾਈ।
ਠੀਕ ਆ ਬਾਈ।
ਗੇਅਰ ਇੰਜਨ ਰੁਪਈਏ ਦਾ ਰੁਪਈਆ, ਚਾਲੀ ਪੈਸੇ ਟਾਇਰ ਆ, ਡੰਡਾ ਫੱਟੀ ਛਤਰੀ ਸਭ ਕੁਛ ਨਾਲ। ਇਹ ਟਰੈਕਟਰ ਤੇ ਤਾਂ ਮੈਨੂੰ ਆਪ ਨੂੰ ਵੀ ਤਸੱਲੀ ਹੈ ਵੀਰੇ, ਨਾ ਟਰੈਕਟਰ ਕੌਣ ਚਲਾਉਂਦਾ।
ਠੀਕ ਹੈ। ਠੀਕ ਆ। ਹਾਂ, ਨਹੀਂ ਆਪਦਾ ਬਹਿ ਆ।
ਹਾਂ ਹਾਂ, ਗੇਅਰ ਇੰਜਨ ਦਾ ਰੁਪਈਏ ਦਾ ਰੁਪਈਆ ਬਾਈ, ਜ਼ਿੰਮੇਵਾਰੀ ਆ। ਉਰੇ ਆ ਢਿੱਲੋਂ, ਐਵੇਂ ਹੀ ਤੂੰ ਪੱਟੂ ਦਵਾਲਦਾ ਦੇਖ, ਸਾਫ ਦੇਖ ਟਰੈਕਟਰ ਵਿੱਚੋਂ ਦੇਖ, ਭੈਣ ਜਮਾ ਨਵਾਂ ਪਿਆ ਟਰੈਕਟਰ।
ਠੀਕ ਆ ਬਾਈ।
ਛੇ ਮਾਡਲ ਕਹਿ ਦੇਗਾ ਤੁਹਾਨੂੰ। ਕਿਹੜਾ ਪਿੰਡ ਆ ਸਾਡਾ? ਮੈਂ ਤੈਨੂੰ ਸਿਖਾਇਆ ਤਾਂ ਨਹੀਂ ਕਿ ਮੇਰੀ ਵੀਡੀਓ 'ਚ ਆ ਜਾਈਂ, ਐਂ ਕਰਦੀ ਐਂ ਕਰਦੀ ਯਾਰ। ਸਾਫ ਹੈ ਨਾ ਅੰਕਲ? ਰੁਪਈਆ ਹੀ ਹੈ ਟਰੈਕਟਰ ਬਾਈ, ਗੇਅਰ ਇੰਜਨ ਦਾ ਨਾ ਬਣਦੀ ਆ ਇਹ।
ਠੀਕ ਆ ਬਾਈ।
ਛੇ ਮਾਡਲ ਆ, ਪਾਸਿੰਗ ਪਈ ਆ, ਨਾ ਵੀ ਹੋ ਜੂਗਾ।
ਠੀਕ, ਛੱਬੀ ਤੱਕ। ਠੀਕ ਆ ਬਾਈ।
ਤਿੰਨ ਲੱਖ ਦਸ ਹਜ਼ਾਰ ਡਿਮਾਂਡ ਆ, ਦੋ ਲੱਖ ਅੱਸੀ ਹਜ਼ਾਰ ਦਾ।
ਕੋਈ ਜਾਇਜ਼ ਜਿਹਾ ਮੁੱਲ। ਠੀਕ ਆ ਬਾਈ।
ਚਲਾ ਕੇ ਬਾਹਰ ਕੇ ਤਸੱਲੀ ਕਰਕੇ ਲਿਆ। ਉਰੇ ਆ, ਉਰੇ ਆ, ਤੈਨੂੰ ਚੀਜ਼ ਦੀਆਂ ਨਿਸ਼ਾਨੀਆਂ ਸਾਨੂੰ ਆਹ ਚੀਜ਼ਾਂ ਨਹੀਂ ਰਹਿੰਦੀਆਂ ਹੁੰਦੀਆਂ।
ਠੀਕ ਆ ਬਾਈ।
ਇਹ ਸਟਿੱਕਰ ਮੁੱਲ ਵੀ ਨਹੀਂ ਮਿਲਦਾ ਹੁੰਦਾ ਬਾਈ।
ਠੀਕ ਆ ਬਾਈ।
ਠੀਕ ਹੈ ਗੱਲ।
ਹਾਂ ਬਾਈ।
ਵੀਡੀਓ ਨੂੰ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਿਓ ਫੋਲੋ, Desi Hood Tv, ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰੋ ਬਾਈ ਜੀ।
ਹਾਂਜੀ ਬਾਈ। ਹਾਂ ਬਾਈ। ਠੀਕ ਹੈ ਬਾਈ।
ਤੇ ਮੇਰਾ ਮੋਬਾਈਲ ਨੰਬਰ ਹੈਗਾ, WhatsApp number ਹੈਗਾ ਅਠਾਸੀ ਸੱਤ ਉਨੱਤੀ ਪੰਤਾਲੀ ਇੱਕ ਪੰਤਾਲੀ। ਇਹ 'ਤੇ ਵੀਰੇ ਫੋਨ ਨਹੀਂ ਲੱਗਦਾ, ਇਹ ਸਿਰਫ WhatsApp number ਹੀ ਆ।
ਠੀਕ ਹੈ ਬਾਈ।
ਮੇਰਾ ਕਾਲਿੰਗ ਨੰਬਰ ਚੁਰਾਨਵੇਂ ਸੱਤ ਅਠਾਸੀ ਪੰਤਾਲੀ ਇੱਕ ਪੰਤਾਲੀ।
ਠੀਕ ਹੈ ਬਾਈ।
ਸਕਰੀਨ 'ਤੇ ਚੱਲੀ ਵੀ ਜਾਂਦੇ ਆ ਨੰਬਰ ਬਾਈ ਮੇਰੇ। ਠੀਕ ਹੈ ਗੱਲ ਆ।
ਠੀਕ ਹੈ ਬਾਈ।
ਕੋਈ ਵੀ ਟਰੈਕਟਰ ਲੈਣਾ ਹੋਇਆ ਮੈਨੂੰ ਫੋਨ ਕਰ ਲਿਓ। ਹਾਂ, ਜੇ ਕਿਸੇ ਨੇ ਹਾਲੈਂਡ ਵੇਚਣਾ ਹੋਇਆ ਬਾਈ, ਸੁਪਰ ਨਹੀਂ ਲੈਣਾ, ਜਿਹੜਾ ਥ੍ਰੀ ਸਪੀਡ ਹੁੰਦਾ, ਨੌ, ਦਸ, ਗਿਆਰਾਂ, ਬਾਰਾਂ, ਬਿਨਾਂ ਟਰਬੋ ਤੋਂ ਪਚਵੰਜਾ ਐਚ ਪੀ ਵਾਲੇ ਥ੍ਰੀ ਸਪੀਡ ਨਹੀਂ ਲੈਣੇ।
ਠੀਕ ਹੈ ਬਾਈ।
ਠੀਕ ਹੈ ਗੱਲ ਬਾਈ, ਬਾਕੀ ਜਿਹੜਾ ਮਰਜ਼ੀ ਹੋਵੇ।
ਠੀਕ ਹੈ।
ਉਹ ਆਪਾਂ ਲੈ ਵੀ ਲੈਂਦੇ ਆ ਤੇ ਆਪਾਂ ਹੌਲੈਂਡ ਹੀ ਦਿੰਦੇ ਆ ਤੇ ਹੌਲੈਂਡ ਹੀ ਲੈਂਦੇ ਆ।
ਠੀਕ ਹੈ ਬਾਈ।
ਵੀਡੀਓ ਨੂੰ ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਿਓ ਫੋਲੋ, Desi Hood Tv.
ਠੀਕ ਹੈ।
ਬਹੁਤ ਬਹੁਤ ਮਿਹਰਬਾਨੀ ਬਾਈ ਤੁਹਾਡੀ।
ਮਿਹਰਬਾਨੀ ਬਾਈ।